ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ। ਅੱਜ ਪਹੁੰਚਿਆ ਜੀ ਜਰਗ ਦੇ ਮੇਲੇ ਤੇ। ਬਾਈ ਜੀ ਨੇ ਆਪਣੇ ਕੋਲੇ ਗੱਲਬਾਤ ਕਰ ਦਾਂਗੇ ਵੀ ਬਾਈ ਜੀ ਕਿੱਥੋਂ ਆਏ ਤੇ ਕਿੰਨੇ ਕੁ ਬੱਕਰੀਆਂ ਉਰੇ ਲੈ ਕੇ ਆਏ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ ਵੀਰ ਜੀ, ਐਨ ਚੜ੍ਹਦੀ ਕਲਾ ਹੈ ਜੀ।
ਠੀਕ ਹੈ ਬਾਈ, ਨਾਮ ਕੀ ਹੈ ਬਾਈ ਜੀ ਆਪਣਾ ਜੀ?
ਆਪਣਾ ਨਾਮ ਵੀਰੇ ਮਨਪ੍ਰੀਤ ਸਿੰਘ ਜੀ।
ਠੀਕ ਹੈ ਬਾਈ ਜੀ, ਮਨਪ੍ਰੀਤ ਜੀ। ਤੇ ਆਪਣਾ ਪਿੰਡ ਕਿਹੜਾ ਆਪਣਾ ਬ్రో?
ਹਾਂਜੀ, ਪਿੰਡ ਮੂੰਗੋ ਜੀ।
ਮੂੰਗੋ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਬੱਕਰੀਆਂ ਦਾ ਜੀ?
ਇਹ ਵੀਰੇ ਸੋਲਾਂ ਤੋਂ।
ਸੋਲਾਂ ਤੋਂ ਅੱਠ ਸਾਲ ਹੋ ਗਏ, ਅੱਠ ਸਾਲ ਹੋ ਗਏ।
ਹਾਂਜੀ, ਹਾਂ ਹਾਂ, ਪ੍ਰੋਪਰ ਦੂਆ ਕੰਮ ਆਪਣਾ ਗਾਵਾਂ ਦਾ।
ਗਾਵਾਂ ਦਾ।
ਹਾਂ, ਚਟਕ ਜਾਣੀ ਕਿ ਬੱਕਰੀਆਂ ਦੀ ਸੋਲਾਂ ਤੋਂ ਵਧਾਈ ਆ ਆਪਾਂ ਨੇ।
ਠੀਕ ਹੈ ਬਾਈ ਜੀ। ਗਾਵਾਂ ਕਿੰਨੀਆਂ ਰੱਖੀਆਂ ਹੋਈਆਂ ਨੇ?
ਗਾਵਾਂ ਵੀਰੇ ਹੈਗੀਆਂ ਪੈਂਤੀ ਚਾਲੀ।
ਗਾਵਾਂ ਪੈਂਤੀ ਚੱਲਨੇ। ਠੀਕ ਹੈ ਜੀ।
ਹਾਂਜੀ ਹਾਂਜੀ, ਬੱਕਰੀਆਂ ਦਾ ਹੁਣ ਮਾਲਕ ਦੀ ਕਿਰਪਾ ਨਾਲ ਵੀਰੇ ਸੌ ਤੋਂ ਬਾਹਰ ਆ ਬੱਕਰੀ ਆਪਣੇ ਕੋਲ।
ਬੱਕਰੀਆਂ ਕਿੰਨੀਆਂ ਨੇ? ਇਹ ਕਿਵੇਂ ਰੱਖ ਲਈਆਂ ਗਾਵਾਂ ਨਾਲ ਕਿਵੇਂ?
ਇਹ ਸਾਨੂੰ ਚਟਕ ਸੀਗੀ, ਇੱਕ ਦੋ ਰੱਖਦੇ ਸੀਗੇ ਪਹਿਲੀ ਘੜੀ ਤੋਂ।
ਠੀਕ ਹੈ ਜੀ। ਮੇਲ ਹੈਗਾ ਕਿ ਨਾ ਇਹਨਾਂ ਦਾ ਆਪਦਾ?
ਮੇਲ ਵੀਰੇ, ਮੇਲ ਹੈਗਾ ਇਹਨਾਂ ਦਾ।
ਹੈਂ, ਮੇਲ ਹੈਗਾ।
ਹਾਂ, ਮੇਲ ਹੈਗਾ ਇਹਨਾਂ ਦਾ।
ਠੀਕ ਠੀਕ ਹੈ ਜੀ। ਫਾਇਦਾ ਕਿੱਧਰ ਵੱਧ ਲੱਗ ਰਿਹਾ ਤੁਹਾਨੂੰ ਇਸ ਟਾਈਮ?
ਫਾਇਦਾ ਤਾਂ ਵੀਰੇ ਇਹਨਾਂ 'ਚ ਵਧੀਆ ਲੱਗ ਰਿਹਾ ਹੁਣ।
ਇਹ ਅਸੀਂ ਕਿ ਇਹਨਾਂ 'ਚ ਵਧੀਆ ਲੱਗ ਰਿਹਾ ਹੈਗਾ।
ਹਾਂ ਜੀ, ਇਹਨਾਂ 'ਚ ਵਧੀਆ ਲੱਗ ਰਿਹਾ ਜੀ।
ਠੀਕ ਹੈ ਬਾਈ ਜੀ। ਜਾਣੀ ਕਿ ਇਹ ਹੋ ਗਈ ਆਪਣੇ ਕੋਲ ਸੌ ਕੁ ਹੋ ਗਈਆਂ ਇਹ।
ਹਾਂ ਜੀ ਹਾਂ, ਸੌ ਜਾਨਵਰ ਦੇ ਆਸ-ਪਾਸ ਹੈਗਾ ਹੁਣ ਆਪਣੇ ਕੋਲੇ।
ਠੀਕ ਹੈ ਬਾਈ ਜੀ। ਚਾਰ ਦਿਓ ਕਿ ਆਪਾਂ ਫਾਰਮ 'ਚ ਰੱਖਦੇ
ਨਾ ਵੀਰੇ, ਚਾਰ ਨਾਲੇ ਮੁੰਡੇ ਕਦੇ ਸ਼ੌਂਕੀਆ ਗੇੜਾ ਫਤਿਹਪੁਰ ਤੋਂ ਹੈਗੇ ਨੇ ਮੁੰਡੇ, ਦਬਾ ਲਿਆਉਂਦੇ ਨੇ, ਨਹੀਂ ਆਪਣੀਆਂ ਫਾਰਮ ਤੇ ਹੀ ਖੜਦੀਆਂ ਨੇ।
ਹਾਂ? ਠੀਕ ਹੈ ਬਾਈ ਜੀ। ਖਵਾਉਣੇ ਕੀ ਕੀ ਆ ਫਿਰ ਇਹਨੂੰ ਫਾਰਮ ਦੇ ਵਿੱਚ?
ਸਾਈਲੇਜ ਚੱਲਦਾ ਵੀਰੇ, ਸਾਈਲੇਜ ਯਾਰ ਸੰਨੀ ਜੀ।
ਸੈਲੇ ਚੱਲਦਾ। ਠੀਕ ਹੈ ਬਾਈ ਜੀ।
ਹਾਂ ਹਾਂ ਹਾਂ, ਸਾਈਲੇਜ ਯਾਰ ਸੰਨੀ ਖਾ ਰਹੀਆਂ ਨੇ ਵੀਰੇ।
ਖਾਂਦੀਆਂ ਨੇ ਸੈਲਜ?
ਇਹ
ਠੀਕ ਹੈ ਬਾਈ ਜੀ। ਕਿਵੇਂ ਖਵਾਉਣੇ ਸੈਲਜ ਇਹਨਾਂ ਨੂੰ? ਕੀ ਇਹਦਾ ਮੇਰਾ ਤਰੀਕਾ ਕੀ ਹੈ ਖਵਾਉਣ ਦਾ ਤੁਹਾਡਾ ਤਰੀਕਾ?
ਤਰੀਕਾ ਵੀਰੇ ਜਿਹੜਾ ਗਾਈਆਂ ਨੂੰ ਸਾਈਲੇਜ ਪੈ ਰਿਹਾ ਉਹੀ ਇਹਨਾਂ ਨੂੰ ਪਾ ਰਿਹਾ।
ਐਦਾਂ ਹੀ ਪਾ ਦੇਣੇ ਜਾਂ ਫਿਰ ਉੱਪਰ ਕੁਛ ਲਾਉਣੇ ਉਹਨਾਂ ਦੇ?
ਨਾ ਨਾ ਨਾ, ਇਦਾਂ ਹੀ ਪਾ ਰਿਹਾ ਵੀਰੇ।
ਐਦਾਂ ਹੀ ਪਾ, ਐਂ ਖਾ ਲੈਂਦੇ ਨੇ।
ਹਾਂ, ਐਂ ਖਾ ਲੈਂਦੀਆਂ ਨੇ ਸੰਨੀ, ਜਾਣੀ ਇਹਨਾਂ ਨੂੰ ਆਪਾਂ ਰਲਾ ਕੇ ਪਾਉਂਦੇ ਹਾਂ ਜਿਵੇਂ ਆਪਾਂ ਦੂਸਰੇ ਜਾਨਵਰਾਂ ਨੂੰ ਪਾਉਂਦੇ ਆ ਜੀ।
ਹੂੰ ਠੀਕ ਹੈ ਜੀ। ਤੂੜੀ ਵਾਲੀ ਪਾਉਣੇ ਸੰਨੀ?
ਤੂੜੀ ਵਾਲੀ ਵੀਰੇ ਜਾਂ ਗਮਾਰੇ ਦਾ ਟੋਕਾ ਸਿਆਲ ਚ ਜੀ।
ਠੀਕ ਹੈ। ਆਦਤ ਪਾਉਣ ਦੀ ਮੇਨ ਗੱਲ ਹੈ ਜਿਹੜੀ ਮੇਨ ਗੱਲ ਹੈ।
ਨਹੀਂ, ਆਦਤ ਨਹੀਂ ਵੀਰੇ, ਲੱਗੇ ਹੋਏ ਨੇ ਪਸ਼ੂ ਹੋਰ ਵੀ।
ਠੀਕ ਹੈ, ਲੱਗੇ ਹੋਏ ਨੇ।
ਹਾਂ ਜੀ ਹਾਂ, ਹਾਂ ਜੀ ਹਾਂ।
ਠੀਕ ਹੈ ਬਾਈ, ਲੱਗੇ ਹੋਏ ਨੇ ਜੀ। ਪੂਰੇ ਕਿੰਨੇ ਲੈ ਕੇ ਆਏ ਹੋ?
ਉਰੇ ਹੈਗੇ ਨੇ ਵੀਰੇ ਪੱਚੀ ਤੀਹ ਜਾਨਵਰ ਜਿਹੜੇ ਅੱਜ ਆਏ ਨੇ।
ਠੀਕ ਹੈ ਬਾਈ ਜੀ। ਵੇਚਣ ਵਾਲੇ ਹੈਗੇ ਇਹਨਾਂ ਦੇ ਵਿੱਚੋਂ
ਵੇਚਣ ਵਾਲੇ ਕੁਝ ਜਾਨਵਰ ਹੈਗੇ ਨੇ ਬਸ, ਕੁਝ ਵਿੱਚ ਸੇਲ ਹੋਏ ਪਏ ਨੇ ਵੀਰੇ ਘਰੇ।
ਕੁਛ ਕੁ?
ਜਾਣੀ ਫੀਮੇਲ ਪੱਠਾਂ ਬਹੁਤ ਘੱਟ ਸੇਲ ਕਰਦੇ ਆ ਆਪਾਂ, ਸੇਲ ਹੀ ਸੇਲ ਕਰਦੇ ਆ।
ਠੀਕ ਹੈ ਜੀ। ਬੱਕਰੇ ਸੇਲ ਕਰਦੇ ਹੋ?
ਹਾਂ ਜੀ ਹਾਂ, ਪੱਠਾਂ ਦਾ ਫਿਰ ਆਪਾਂ ਆਪਦਾ ਕੰਮ ਹੋਰ ਆ, ਜਾਣੀ ਟਾਰਗੇਟ ਜ਼ਿਆਦਾ ਬੱਕਰੀਆਂ ਦਾ ਰੱਖਿਆ ਹੋਇਆ ਆਪਣਾ, ਵਧਾਉਣੀਆਂ ਨੇ ਵੀਰੇ।
ਠੀਕ ਠੀਕ ਹੈ। ਵਧਾਉਣੀ ਵਾਲੇ ਪੱਠਾ ਨੇ ਕਿਹਾ।
ਹਾਂਜੀ ਹਾਂਜੀ, ਤੇ ਹਾਂ ਜੀ ਹਾਂ ਜੀ।
ਠੀਕ ਆ। ਦਿਖਾਈਏ ਆਪਾਂ ਕੀ ਦਿਖਾਓਗੇ ਸਾਨੂੰ ਅੱਜ?
ਹੁਣ ਇੱਕ ਤਾਂ ਛੇਲਾ ਵੀਰੇ ਆਪਣੇ ਕੋਲੇ।
ਲੈ ਵੀ ਸੇਲਾ ਦੇਖੋ ਤੇ ਬੱਚਾ ਹੈਗਾ ਹੋਊਗਾ ਮੈਨੂੰ ਲੱਗਦਾ ਦੋ ਢਾਈ ਮਹੀਨੇ ਦਾ ਨਾ।
ਹਾਂ ਜੀ, ਦੋ ਦੋ ਮਹੀਨੇ ਕੁਛ ਦਿਨਾਂ ਦਾ ਹੀ ਹੋਇਆ ਵੀਰੇ ਹਜੇ ਬੱਚਾ।
ਲੈ ਵੀ ਦੋ ਕੁ ਮਹੀਨੇ ਦਾ ਬੱਚਾ ਦੇਖ ਸਕਦੇ ਹੋ ਨਾ। ਬੱਕਰਾ ਹੀ ਆ, ਬੱਕਰਾ ਹੀ ਆ ਬਾਈ।
ਹਾਂਜੀ ਹਾਂਜੀ,
ਮੂੰਹ ਮਾ ਦਿਖਾ ਦੋ। ਕਿਹਦਾ ਬੱਚਾ ਇਹ? ਕਿਹੜੀ ਬੱਕਰੀ, ਕਿਹੜੇ ਕਿਹੜੇ ਬੱਕਰੇ ਦਾ ਗਾ?
ਇਹਦੇ ਵਾਲੀ ਬੱਕਰੀ ਵੀਰੇ ਘਰ ਆ ਬੱਕਰੀ। ਹਾਂ ਜੀ
ਅੱਛਾ ਠੀਕ ਆ। ਪਿਓ ਕਿਹੜਾ ਦਾ? ਪਿਓ ਹੋਇਆ ਹੈ। ਲੈ ਵੀ ਇਹਦਾ ਬੱਚਾ ਦੇਖ ਸਕਦੇ ਹੋ ਨਾ।
ਹਾਂ ਜੀ,
ਇਹਦੀ ਹਾਈਟ ਕਿੰਨੀ ਹੋ ਗਈ ਬਾਈ ਜੀ ਬੱਕਰੇ ਦੀ?
ਇਹਦੀ ਹੈਗੀ ਆ ਜੀ ਸਾਢੇ ਪੰਤਾਲੀ ਜੀ।
ਲੈ ਵੀ ਸਾਢੇ ਪੰਤਾਲੀ ਇੰਚ ਬੱਕਰਾ। ਇਹਨੂੰ ਕਰ ਲਓ ਸਾਈਡ ਤੇ ਜੀ।
ਹਾਂਜੀ,
ਬੱਕਰਾ ਦੇਖੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਸਾਢੇ ਪੰਤਾਲੀ ਇੰਚ ਹਾਈਟ ਆ ਗਈ, ਜੈਡ ਬਲੈਕ ਆ ਜਮਾ। ਉਮਰ ਕਿੰਨੀ ਹੋ ਗਈ ਇਹਦੀ?
ਇਹਦੀ ਉਮਰ ਹੋ ਗਈ ਜੀ ਸਵਾ ਦੋ ਸਾਲ ਜੀ।
ਸਵਾ ਦੋ ਸਾਲ, ਅੱਠ ਦੰਦ ਹੋ ਗਿਆ।
ਹਾਂ ਜੀ।
ਲੈ ਵੀ ਅੱਠ ਦੰਦ, ਅੱਠ ਹੋਇਆ ਨਹੀਂ ਪੂਰੇ?
ਨਾ ਜੀ, ਹਜੇ ਅੱਠ ਨਹੀਂ ਪੂਰੇ ਨਹੀਂ ਹੋਇਆ ਜੀ। ਨਹੀਂ ਜੀ, ਉਹ ਦੂਆ ਲਿਆਈ ਛੇਲਾ ਫੜ ਕੇ।
ਲੈ ਵੀ ਦੇਖ ਸਕਦੇ ਹੋ ਨਾ। ਠੀਕ ਹੈ। ਲੈ ਵੀ ਬਾਈ ਕਹਿੰਦਾ ਅੱਠ ਹਜੇ ਹੋਇਆ ਨਹੀਂ ਹੈਗਾ ਪੂਰੇ, ਦੇਖ ਸਕਦੇ ਹੋ ਬੱਕਰਾ ਚੰਗਾ ਬਾਈ।
ਆਹ ਵੀ ਬੱਚਾ ਇਸੇ ਦਾ ਜੀ,
ਕਿਹੜਾ ਬੱਚਾ?
ਇੱਕ ਦੋ ਦੰਦ ਬੱਚਾ ਹੋਰ ਕੱਢੀ ਕਿੱਧਰ ਹੈ।
ਚੰਗਾ ਰਿਜ਼ਲਟ ਆਉਂਦਾ ਨਾ ਬੱਚੇ ਦਾ।
ਹਾਂ ਜੀ ਹਾਂ ਜੀ ਬਿਲਕੁਲ ਜੀ। ਆ ਇੱਕ ਦੋ ਦੰਦ ਹੋ ਰਿਹਾ ਜੀ ਬੱਚਾ ਇਹਦਾ।
ਇਹ ਦੁੱਗਾ ਹੋ ਗਿਆ, ਦੋ ਦੰਦ ਹੋ ਰਿਹਾ ਹਜੇ।
ਹਾਂ ਜੀ ਹਾਂ ਜੀ।
ਲੈ ਵੀ ਦੋ ਦੰਦ ਹੋ ਰਿਹਾ ਹਜੇ, ਦੇਖ ਸਕਦੇ ਹੋਗੇ। ਇਹਦੀ ਹਾਈਟ ਕਿੰਨੀ ਹੋ ਗਈ ਹੋਊਗੀ? ਇਹਨੂੰ ਕਰਿਓ ਵੀਰੇ ਸਾਈਡ ਤੇ, ਇਹਨੂੰ ਕਰ ਲਓ ਸਾਈਡ ਤੇ ਜੀ।
ਲਓ ਜੀ। ਹਾਂ ਜੀ, ਦੋ ਦੰਦ ਹੋ ਰਿਹਾ ਜੀ ਬੱਚਾ ਇਹ।
ਲੈ ਵੀ ਦੋ ਦੰਦ ਹੋ ਰਿਹਾ, ਬੱਚਾ ਚੰਗਾ ਬਾਈ, ਦੇਖ ਸਕਦੇ ਹੋ, ਰਿਜ਼ਲਟ ਚੰਗਾ ਆਉਣਾ।
ਹਾਂ ਜੀ। ਬੱਚੇ ਤਾਂ ਬਾਈ ਸਾਰੀ ਸਿਰੇ ਲਾਉਂਦਾ ਬੱਚਾ ਹਜੇ। ਆਖੋ ਨਾ ਖੀਰਾ। ਇਹ ਖੀਰਾ ਹੀ ਆ ਬਾਈ ਬੱਚਾ ਹਜੇ।
ਇਹ ਕਿਹਦਾ ਗਾ? ਇਹ ਵੀ ਇਸੇ ਦੀ ਆ।
ਇਹ ਇਹ ਇਸੇ ਦਾ ਬੱਚਾ ਬਾਈ।
ਇਹ ਕੋਨਾ ਕਿਵੇਂ ਆ ਗਿਆ ਜੀ?
ਕੋਨਾ ਇਹਦੀ ਮਾਂ ਕੋਨੀ ਆ ਵੀਰੇ।
ਲੈ ਵੀ ਮਾਂ ਤੇ ਭੱਗ ਗਿਆ ਨਾ ਇਹ।
ਹਾਂ ਜੀ ਹਾਂ ਜੀ, ਦੁੱਧ ਦੰਦ ਨੇ ਬਾਈ ਜੀ।
ਅੱਗੇ ਕਰਿਓ, ਅੱਗੇ ਕਰ ਲਓ ਮਾਰ ਕੇ, ਇਹਨੂੰ ਪਰਾਂ ਕਰ ਦਿਓ ਬਾਬਾ ਜੀ। ਹਾਂ ਲੈ ਵੀ ਦੇਖ ਸਕਦੇ ਹੋ ਨਾ, ਕੋਨਾ ਖੀਰਾ ਬੱਚਾ।
ਕਰੀ ਪੂਰਨ।
ਇਹ ਦੁੱਗਾ ਹੋ ਗਿਆ।
ਇਹ ਹਾਂ ਜੀ, ਇਹ ਦਿੱਤਾ ਵਿਆ ਵੀਰੇ।
ਅੱਛਾ ਉੜੀਸਾ, ਠੀਕ ਆ।
ਹਾਂ, ਇਹ ਉੜੀਸਾ ਜਾਣਾ ਹੈ ਜੀ। ਹਾਂ ਜੀ ਹਾਂ ਜੀ, ਆਦਿਲ ਖਾਨ ਨੂੰ।
ਸ਼ੌਕੀਨ ਹੋਊਗਾ ਨਾ ਕੋਈ ਵੀ ਨਾ ਕੋਨੇ ਰੱਖਣ ਦਾ।
ਹਾਂ ਜੀ ਹਾਂ ਹਾਂ ਜੀ ਹਾਂ ਜੀ, ਆਦਿਲ ਖਾਨ ਨੂੰ ਜਾਣਾ ਜੀ ਇਹ।
ਲੈ ਵੀ ਸਹੀ ਗੱਲ ਆ, ਨੱਕ ਨੁੱਕ ਚੰਗਾ ਨਾ ਬੱਚੇ ਦਾ।
ਬਿਲਕੁਲ ਵੀਰੇ ਬਿਲਕੁਲ, ਉਹ ਤਾਂ ਹੁਣ ਜਿਹੜੇ ਪਾਰਖੂ ਨੇ ਉਹਨਾਂ ਨੇ ਦੇਖਣਾ ਜੀ।
ਠੀਕ। ਕਿੰਨੇ ਦਾ ਵੇਚਦਾ ਇਹ?
ਇਹ ਬੱਚਾ ਦਿੱਤਾ ਜੀ ਬਾਈ ਹਜ਼ਾਰ ਦਾ।
ਬਾਈ ਹਜ਼ਾਰ ਦਾ। ਲੈ ਵੀ ਬਾਈ ਹਜ਼ਾਰ ਰੁਪਏ ਦਾ ਵੇਚਦਾ ਬਾਈ ਨਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ, ਬੱਕਰੇ ਇੱਕ ਬੱਚਾ ਹੋਰ ਆ ਜੀ, ਲਿਆਈ।
ਕਰ ਦੋ ਸਾਈਡ ਤੇ। ਬੱਕਰੀਆਂ ਦਿਖਾਵਾਂਗੇ ਆਪਾਂ ਨੂੰ। ਲੈ ਵੀ ਬੱਚਾ ਹੋਰ ਦਿਖਾ ਦੋ। ਲੈ ਵੀ ਕਾ ਬੱਚਾ ਦੇਖੋ, ਨੱਕ ਨਕੌੜੇ ਦਾ ਦੇਖ ਸਕਦੇ ਹੋ, ਇਸੇ ਦੀ ਆ ਇਹ।
ਹਾਂ ਜੀ ਹਾਂ ਜੀ, ਇਹ ਹੋਰ ਬਲੱਡ ਲਾਈਨ ਚੋਂ ਆਏ ਜੀ, ਇਸੇ ਚੋਂ ਨਹੀਂ ਹੈ ਜੀ ਇਹ, ਇਹ ਹੋਰ ਦਾ ਬਾਈ ਜੀ।
ਲੈ ਵੀ ਉਹ ਹੋਰ ਬਲੱਡ ਲਾਈਨ ਦੇ ਵਿੱਚੋਂ। ਲੈ ਵੀ ਦੇਖ, ਚੰਗਾ ਬੱਚਾ ਬਈ, ਕੰਨ ਕੁੰਨ ਦੇਖ ਸਕਦੇ ਹੋ, ਕੰਨ ਪੂਰੇ ਵੱਡੇ ਕੰਨ ਨੇ ਨਾ। ਲੈ ਵੀ ਕੰਨ ਦੇ ਉੱਪਰ ਝਾਤੀ ਮਾਰਦੇ ਬਾਈ, ਹੋਣਗੇ ਮਲਾ ਡੇਢ ਗਿੱਠ ਦੇ ਕੰਨ ਨੇ ਨਾ।
ਹਾਂਜੀ ਹਾਂਜੀ, ਅਠਾਰਾਂ ਉੱਨੀ ਇੰਚ, ਉੱਨੀ ਇੰਚ ਹਾਈਟ ਆ ਵੀਰੇ ਕੰਨਾਂ ਦੀ।
ਅਠਾਰਾਂ ਉੱਨੀ ਇੰਚ ਕਹਿ ਰਹੇ ਨੇ ਬਾਈ ਕੰਨ ਹਨਾ, ਲਗਭਗ ਛੇ ਇੰਚ ਸੱਤ ਇੰਚ ਚੌੜਾ ਹੋਊ ਕੰਨ ਹਨਾ।
ਹਾਂਜੀ ਹਾਂਜੀ।
ਇਹ ਵੇਚਣਾ ਹੀ ਬੱਚਾ?
ਨਹੀਂ ਜੀ, ਇਹ ਨਹੀਂ ਵੇਚਣਾ ਹੈਗਾ ਨਾ ਜੀ, ਲਾ ਪੁੱਤ।
ਇਹ ਨਹੀਂ ਵੇਚਣਾ ਹੈਗਾ, ਘਰ ਦੇ ਸਾਈਡ ਤੇ।
ਹਾਂਜੀ,
ਬੱਕਰੀਆਂ ਦਿਖਾਓ ਹੁਣ ਆਪਣੀਆਂ।
ਆਓ ਕੱਢੀ ਮੰਨੇ, ਕੱਢੀ ਪੁੱਤ।
ਲਓ ਜੀ ਬਾਈ ਜੀ ਕੋਲੇ ਵੱਡਾ ਫਾਰਮ ਆ ਬਾਈ ਜੀ, ਕਹਿੰਦੇ ਸੌ ਬੱਕਰੀ ਰੱਖਦੇ ਆ ਅਸੀਂ ਘੱਟੋ ਘੱਟ। ਲਿਆਓ ਜੀ। ਮੁਕਾਬਲਿਆਂ 'ਚ ਕਿੱਥੇ ਕਿੱਥੇ ਪਾਤੀਆਂ ਬੱਕਰੀਆਂ ਆਪਾਂ ਜੀ?
ਬਾਈ ਮੁਕਾਬਲਿਆਂ 'ਚ ਨਹੀਂ, ਉਧਰੋਂ ਫੁਰਸਤ ਨਹੀਂ ਮਿਲ ਰਹੀ ਹਜੇ।
ਫੁਰਸਤ ਨਹੀਂ ਮਿਲਦੀ, ਸਹੀ ਗੱਲ ਆ ਨਾ, ਕੰਮ ਹੀ ਇੰਨਾ ਨਾ।
ਹਾਂ, ਮਾਲ ਸਾਂਭਣਾ ਫਿਰੇ, ਮਾਲ ਬਾਈ ਸੁੰਨਾ ਨਹੀਂ ਛੱਡਿਆ ਜਾਂਦਾ ਸਾਰੇ ਹੀ।
ਸਹੀ ਗੱਲ ਆ ਬਈ, ਦੇਖ ਸਕਦੇ ਆ ਗਈ ਸੌਕਣ ਮੇਲੇ ਦੀ ਆ ਗਈ ਹੈ ਨਾ ਇਹ।
ਹਾਂਜੀ ਹਾਂ ਜੀ, ਤੀਜਾ ਸੂਆ ਜੀ ਬੱਕਰੀ ਦਾ।
ਤੀਜਾ ਸੂਆ ਬੱਕਰੀ ਦਾ।
ਹਾਂ ਜੀ, ਜੋੜੀ ਲਾਉਂਦੀ ਅੱਠ ਦੰਦ ਹੋ ਗਈ ਜੀ।
ਠੀਕ ਆ ਜੀ।
ਟੌਪ ਦੇ ਬੱਚੇ ਲਾਉਂਦੀ ਆ, ਪੰਜ ਤੋਂ ਸਾਢੇ ਪੰਜ ਲੀਟਰ ਦੁੱਧ ਹੈ ਜੀ।
ਇਹ ਵੀ ਪੰਜ ਸਾਢੇ ਪੰਜ ਲੀਟਰ ਦੁੱਧ ਆ ਬਈ, ਦੇਖ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ। ਬੱਕਰੀ ਬਾਈ ਜੀ ਹਾਂ, ਆਪਾਂ ਸੇਲ ਨਹੀਂ ਵੈਸੇ ਕਰਨੀਆਂ ਹੈਗੀਆਂ ਨਾ ਜੀ, ਇਹ ਤਾਂ ਬਸ ਮੇਲਾ ਦੇਖਣਾ ਜੀ।
ਗਾਰੰਟੀ ਇਹਨੇ ਦੁੱਧ ਦੀ ਜੀ, ਸੇਲ ਨਹੀਂ ਕਰਨੀ ਹੈ। ਲੈ ਵੀ ਪੰਜ ਸਾਢੇ ਪੰਜ ਲੀਟਰ ਦੁੱਧ ਦਾ ਕਹਿ ਰਿਹਾ ਬਾਈ। ਤੇ ਕਾਹ ਦੇਖ ਸਕਦੇ ਹੋ ਬੱਕਰੀ, ਇਹ ਵੀ ਚੰਗੀ ਆ ਬਾਈ।
ਆ ਲੋਹੀ ਫੜੀ ਬਸ਼ੀਰ, ਇਹ ਵੀ ਪੂਰੇ ਪੂਰੇ ਦੰਦ ਹੋ ਗਈ ਬਾਈ ਜੀ।
ਇਹ ਕਿਵੇਂ ਆ ਦੰਦ ਤੋਂ ਕਿਵੇਂ ਆ ਜੀ ਇਹ? ਲਈ ਪੂਰੇ ਦੰਦ ਹੋ ਗਈ ਇਹ ਵੀ ਹਨਾ।
ਹਾਂ ਜੀ, ਇਹ ਹੁਣ ਕਰੀ ਚੱਲ ਪੂਰਨਾ ਸਾਈਡ ਤੇ ਪੁੱਤ।
ਲੈ ਵੀ ਚੰਗੀਆਂ ਬੱਕਰੀਆਂ ਨੇ ਸਾਰੀਆਂ। ਸਾਈਡ ਤੇ ਕਰੀ ਚੱਲੋ ਜੀ। ਕਿੰਨੇ ਸੂਏ ਲੈ ਲਏ ਉਹ ਤੋਂ ਬੱਕਰੀ ਤੋਂ ਜੀ?
ਉਹਦਾ ਦੂਜਾ ਸੂਆ ਜੀ।
ਦੋ ਦਾ ਦੂਜਾ ਸੂਆ। ਇਹਦਾ ਕਿਆ ਕਹਿਮਾ ਸੂਆ ਜੀ?
ਹਾਂ ਜੀ, ਇਹਦਾ ਤੀਜਾ ਸੂਆ ਜੀ।
ਅੱਗੇ ਕਰੋ। ਕੰਨ ਦੇਖੋ ਬਾਈ ਜੀ, ਪਹਿਲਾਂ ਤਾਂ ਪਾਨ ਪੱਤੇ ਵਰਗੇ ਕੰਨ ਨੇ ਬਾਈ, ਦੇਖ ਸਕਦਾ ਕੰਨ ਪੂਰੇ ਵੱਡੇ ਵੱਡੇ ਨੇ।
ਦੇਖੋ ਜੀ ਕੁਆਲਿਟੀ ਦੇਖੋ ਬਾਈ ਜੀ।
ਇੱਧਰ ਕਰਿਓ ਮਾੜਾ ਮੂੰਹ। ਲੈ ਵੀ ਦਿਖਾ ਦੇ ਬੱਬੂ ਕੰਨ।
ਲਿਆ ਬਸ਼ੀਰ ਤੰਗੀ ਜੀ ਫੜ ਕੇ ਹੋਰ।
ਇਹਦਾ ਬਿਨਾਂ ਦੂਜਾ ਸੂਆ ਦਾ ਜੀ, ਤੀਜਾ ਸੂਆ ਬਾਈ, ਦੇਖ ਸਕਦੇ।
ਹਾਂ, ਇਹਦਾ ਤੀਜਾ ਜੀ। ਹਾਂ ਜੀ ਹਾਂ ਜੀ।
ਦੁੱਧ ਇਹਦੇ ਥੱਲੇ ਕਿੰਨਾ ਹੋਊਗਾ ਜੀ?
ਦੁੱਧ ਵੀਰੇ ਇਹਦੇ ਵੀ ਪੰਜ ਪਲਾਸੇ ਚੱਲ ਰਹੀਆਂ ਨੇ ਵੀਰੇ ਸਾਰੀਆਂ।
ਪੰਜ ਪਲੱਸ ਸਾਰੀਆਂ।
ਹਾਂ, ਚਾਰ ਦੀ ਐਵਰੇਜ ਆ, ਯਾਨੀ ਕਿ ਜਿਹੜੀਆਂ ਨਵੀਆਂ ਪੱਠਾਂ ਆਪਣੀਆਂ ਚੱਲ ਰਹੀਆਂ ਨੇ ਉਹਨਾਂ ਦੀ ਜੀ।
ਹੂੰ ਲੈ ਵੀ ਪੰਜ ਪੰਜ ਲੀਟਰ ਦੁੱਧ ਦਾ ਬੱਕਰੀਆਂ ਥੱਲੇ ਹਨਾ।
ਹਾਂਜੀ, ਜੋ ਹਾਂ ਜੋੜੀ ਜੋੜੀ ਬੱਚਿਆਂ ਦੀ ਆ ਵੀਰੇ ਸਾਰੀਆਂ ਦੀ।
ਠੀਕ ਹੈ ਜੀ, ਮੱਝਾਂ ਵਾਲਾ ਕੰਮ ਹੀ ਆ ਫਿਰ। ਲੈ ਵੀ ਦੇਖ ਸਕਦੇ, ਮਾੜੀ ਮੱਝ ਦੇ ਇੰਨਾ ਦੁੱਧ ਆ ਬੱਕਰੀ ਥੱਲੇ ਹਨਾ, ਦੇਖ ਸਕਦੇ।
ਹਾਂ ਜੀ, ਕਹੇ ਲੈ ਬਾਈ, ਆ ਫਸਟ ਟਾਈਮ ਆ ਪੱਠ ਬਾਖੜ ਹੋ ਗਈ ਹੁਣ ਇਹ ਆ ਪੱਠ ਜੀ।
ਲੈ ਕਿਹੜੀ ਹੈ ਜੀ? ਲੈ ਵੀ ਬਾਈ ਕਹਿੰਦਾ ਫਸਟ ਟਾਈਮ ਆ ਹੈਂ।
ਹਾਂ ਜੀ,
ਲੈ ਵੀ ਇਹ ਕਿੰਨੇ ਦੰਦ ਕਿੰਨੇ ਹੋ ਗਈ ਜੀ?
ਇਹ ਹਜੇ ਬਾਈ ਜੀ ਛੇ ਦੰਦ ਆ ਜੀ।
ਲੈ ਵੀ ਛੇ ਦੰਦ ਬੱਕਰੀ ਹੈਗੀ, ਦੇਖ ਸਕਦੇ ਪੱਠ ਹੈਗੀ।
ਦੇਖਿਓ ਮਾੜਾ ਜਿਹਾ।
ਬੱਚੇ ਕਿੰਨੇ ਆ ਗਏ ਸੀਗੇ ਜੀ?
ਇਹਦੇ ਦੋ ਬੱਚੇ ਨੇ ਜੀ।
ਲੈ ਵੀ ਦੋ ਬੱਚੇ ਨੇ ਹਨਾ।
ਹਾਂਜੀ ਹਾਂਜੀ।
ਚੰਗੀ ਬੱਕਰੀ ਆ ਬਈ, ਦੇਖ ਸਕਦੇ ਹੋ। ਇਹ ਵੇਚਣੀ ਆ ਜੀ?
ਨਹੀਂ, ਵੇਚਣ ਵਾਲੀ ਨਹੀਂ ਵੀਰੇ ਹੈ ਬੱਕਰੀ ਜੀ।
ਵੇਚਣ ਵਾਲੀ ਕੋਈ ਵੀ ਨਹੀਂ ਹੈਗੀ ਹਨਾ ਬਾਈ।
ਹਾਂ
ਜੇ ਵੇਚਣ ਵਾਲਾ ਹੋਊਗਾ ਤਾਂ ਤੁਹਾਨੂੰ ਦਿਖਾਵਾਂਗੇ ਬਾਈ।
ਹਾਂ, ਵੇਚਣ ਵਾਲਾ ਤਾਂ ਬਾਈ,
ਉਧਰ ਕਰ ਲਿਆ ਕਰੋ ਸਾਈਡ ਤੇ ਯਾਰ ਬਾਈ, ਇਹਨਾਂ ਨੂੰ ਖਾਲੀ ਕਰ ਦਿਆ ਕਰੋ ਮੈਦਾਨ ਇੱਥੇ। ਲਿਆਓ ਜੀ ਅੱਗੇ, ਲਿਆਓ ਅੱਗੇ।
ਵੇਚਣ ਵਾਲੀ ਤਾਂ ਬਾਈ ਘਰੇ ਹੀ ਨੇ, ਛੇਲੇ ਹੀ ਨੇ ਜਿਹੜੇ ਵੇਚਣ ਵਾਲੇ ਹੈਗੇ ਨੇ। ਨਾ ਨਾ, ਇਹ ਕੰਜ ਆ ਵੀਰੇ ਬੱਕਰੀ।
ਅਰੇ ਕੰਜ ਬੱਕਰੀ ਹੈ, ਇਹ ਵਿੱਚ ਰੱਖੀ ਹੋਈ ਹੈ ਨਾ।
ਹਾਂ, ਇਹ ਕੰਜ ਆ ਬਾਈ। ਹਾਂਜੀ ਹਾਂਜੀ ਹਾਂਜੀ
ਇਹ ਵੀ ਕੰਜ ਬੱਕਰੀ ਆ, ਦੇਖ ਸਕਦੇ, ਇਹ ਵਿੱਚ ਰੱਖਿਆ ਹੋਇਆ ਹੈਗਾ, ਮੰਤ ਰੱਖੇ ਹੋਏ ਨੇ ਵਿੱਚ।
ਹਾਂਜੀ, ਬਿਲਕੁਲ ਜੀ।
ਕਰ ਲਓ ਸਾਈਡ ਤੇ। ਲਿਆਓ ਜੀ ਬੱਕਰੀ ਹੋਰ। ਲੈ ਵੀ ਦੇਖ ਸਕਦੇ ਹੋਗੇ ਬਾਈ ਜੀ, ਕਹਿੰਦੇ ਪੰਜ ਲੀਟਰ ਦੁੱਧ ਹੈਗਾ ਬੱਕਰੀ ਥੱਲੇ।
ਉੱਠ ਪੁੱਤ। ਨਹੀਂ
ਅਚਾਰ ਤੋਂ ਬਿਨਾ ਹੋਰ ਕੀ ਕੀ ਚੱਲਦਾ ਇਹਨਾਂ ਨੂੰ ਫਿਰ ਜੀ?
ਬਾਈ, ਬਰਸੀਮ ਪਾਈ ਜਾਂਦੇ ਆ।
ਬਰਸੀਨ।
ਹਾਂ ਜੀ, ਗੁਮਾਰੇ ਦਾ ਟੋਕਾ ਜੀ। ਹੁਣ ਤਾਂ ਬੱਕਰੀਆਂ ਸਫ਼ਰ ਮੰਨੀਆਂ ਵੀਆਂ ਨੇ, ਬਾਹਰ ਨਿਕਲੀਆਂ ਨਹੀਂ ਨਾ ਬਾਈ ਕਦੇ।
ਠੀਕ, ਸਹੀ ਗੱਲ ਹੈ।
ਅੱਜ ਥੋੜਾ ਜਿਹਾ ਸਵੇਰੇ ਸਾਜਰੇ ਕਰਕੇ ਸਫ਼ਰ ਦਾ ਟੈਂਪੂ ਕਰਕੇ ਮੰਨ ਗਈਆਂ।
ਠੀਕ ਆ ਜੀ। ਕੋਈ ਮੱਕੀ ਮੁੱਕੀ ਕਣਕ ਕੁਣਕ ਵਗੈਰਾ ਉਹ ਵੀ ਚੱਲੀ ਜਾਂਦਾ ਹੈ।
ਉਹ ਵੀ ਵੀਰੇ ਪਾ ਰਹੇ ਹਾਂ। ਹਾਂ ਜੀ ਹਾਂ, ਉਹ ਵੀ ਪਾ ਰਹੇ ਹਾਂ।
ਹੋਰ ਦਿਖਾਓ ਜੀ, ਜੇ ਕੋਈ ਬੱਕਰੀ ਹੈਗੀ ਆਪਾਂ ਨੂੰ ਦਿਖਾਓ। ਲੈ ਜੀ।
ਹਟ ਪੁੱਤ।
ਪਿੰਡ ਕਿਹੜਾ ਦੱਸਿਆ ਸੀ ਵੀਰੇ?
ਵੀਰੇ ਪਿੰਡ ਮੂੰਗੋ ਜੀ।
ਮੂੰਗੋ। ਲੈ ਵੀ ਮੂੰਗੋ ਪਿੰਡ ਤੋਂ ਨੇ ਬਾਈ ਜੀ ਹਨਾ, ਦੇਖ ਸਕਦੇ ਹੋ।
ਹਾਂ ਜੀ ਹਾਂ ਜੀ।
ਪੱਪੀ ਆ ਗਿਆ ਹੁਣ ਉਰੇ, ਹੁਣ ਆ ਜਾਂਦਾ।
ਲੈ ਵੀ ਆਹ ਵੀ ਚੈੱਕ ਕਰੋ, ਇਹ ਲਾਲ ਡੱਬੀ ਆ ਗਈ, ਕੰਨ ਕੁੰਨ ਦੇਖ ਸਕਦੇ ਹੋ ਨਾ। ਲੈ ਇਹ ਤਾਂ ਜੀ ਕਿੰਨੇ ਸੂਏ ਲੈ ਲਏ ਤੂੰ?
ਦੂਜੇ ਸੂਆ ਵੀਰੇ ਇਹ।
ਲੈ ਦੂਜੇ ਸੂਏ। ਐਂ ਕਰੋ ਵੀ ਨਾ, ਵੇਚਣ ਵਾਲਾ ਦਿਖਾ ਦਿਓ ਇਸ ਤੋਂ ਬਾਅਦ ਕੋਈ ਆ ਦਿਖਾ ਕੇ ਇੱਕ ਲਿਆਓ ਜੀ। ਤੀਜਾ ਸੂਆ ਗਈ ਬਸ ਰਹਿਣ ਦੋ, ਰਹਿਣ ਦੋ।
ਹਾਂ ਜੀ ਹਾਂ ਜੀ ਹਾਂ।
ਵੇਚਣ ਵਾਲੇ ਦਿਖਾਓ ਜੀ ਕਿੱਥੇ ਨੇ।
ਵੇਚਣ ਵਾਲਾ ਵੀਰੇ ਮਾਲ ਹੈ ਨਹੀਂ, ਵੇਚਣ ਵਾਲੇ ਤਾਂ ਇਕੱਲੇ ਛੇਲੇ ਛੇਲੇ ਹੀ ਨੇ ਜੀ।
ਅੱਛਾ, ਕਿਹੜੇ ਕਿਹੜੇ ਨੇ ਦਿਖਾਇਓ?
ਹਾਂ, ਛੇਲਾ ਜਿਹੜਾ ਤੁਹਾਨੂੰ ਦਿਖਾਇਆ, ਉਹ ਛੇਲਾ ਲਿਆਇਓ ਜੀ।
ਉੱਥੇ ਆ ਜਾਓ ਮਾੜਾ ਜਿਹਾ। ਆ ਜਾਓ ਆ ਜਾਓ ਬਾਈ ਜੀ। ਬਾਈ ਕਹਿੰਦਾ ਕਿਸੇ ਲਈ ਵੇਚਣ ਵਾਲਾ।
ਜਾਂ ਬੱਕਰੀ ਦੇ ਦਾਂਗੇ ਬਾਈ ਜੀ।
ਆਹ ਬੱਕਰੀ,
ਉੱਠ ਖੜ ਮਰ ਜਾ, ਸਾਪਲਿਆ ਪਿਆ।
ਆਹ ਬੱਕਰੀ ਲਓ ਜੀ।
ਹਾਂ ਜੀ, ਮੈਂ ਇਹਦੇ ਛੇਲੇ ਨੇ ਜੀ ਗੱਲ ਨਾ, ਇਹ ਨਹੀਂ ਛੇਲਾ ਹੈ ਜੀ ਇਹਦਾ।
ਬਾਈ ਜੀ ਕਹਿੰਦੇ ਆਹ ਬੱਕਰੀ ਦੇ ਦਾਂਗੇ, ਨੱਕ ਟਕਾਉਣੀ ਚੰਗੀ ਆ। ਇਹਦੇ ਮਗਰ ਕੀ ਹੈ?
ਇਹ ਚੋਲੀ ਬਾਈ ਚਾਹ ਚੂ ਪੀ ਲਈ ਹੁਣ ਮੁੰਡਿਆਂ ਨੇ ਕਰਕੇ।
ਲੈ
ਦੁੱਧ ਇਹਦੇ ਥੱਲੇ ਹੀ ਬਾਈ ਜੀ ਚਾਰ ਲੀਟਰ ਆ ਇਸ ਟਾਈਮ।
ਚਾਰ ਲੀਟਰ ਦੁੱਧ ਗਰੰਟੀ ਹੈ ਜੀ।
ਹਾਂ ਜੀ ਹਾਂ, ਬਿਲਕੁਲ ਜੀ।
ਲੈ ਵੀ ਚਾਰ ਲੀਟਰ ਦੁੱਧ ਦਾ ਕਹਿ ਰਹੇ ਨੇ ਬਾਈ। ਕੀ ਮੰਗਿਆ ਕੀ ਇਹਦਾ ਜੀ?
ਦੂ, ਦੂਜਾ ਸੂਆ ਜੀ ਪੱਠ ਦਾ।
ਕੀ ਮੰਗਿਆ ਕੀ ਇਹਦਾ?
ਇਹਦਾ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਕਰੀ ਹੈ ਜੀ, ਬਿਨਾਂ ਬੱਚਿਆਂ ਤੋਂ ਬਾਈ ਜੀ।
ਤੀਹ ਹਜ਼ਾਰ ਰੁਪਏ ਮੰਗਿਆ ਬਿਨਾਂ ਬੱਚਿਆਂ ਤੋਂ, ਬੱਚੇ ਨਹੀਂ ਦੇਣੇ ਹੈਗੇ।
ਹਾਂ ਜੀ ਹਾਂ, ਨਾ ਜੀ ਨਾ, ਬੱਚੇ ਨਹੀਂ ਦੇਣੇ
ਤੇ ਵੀ ਤੀਹ ਹਜ਼ਾਰ ਰੁਪਏ ਮੰਗਿਆ ਹੈਗਾ, ਚਾਰ ਲੀਟਰ ਦੁੱਧ ਦਾ ਕਹਿ ਰਹੇ ਨੇ। ਹੋਰ ਕਿਹੜਾ ਸੇਲਾ ਜੀ?
ਆਹ ਛੋਟਾ ਬੱਚਾ ਬਾਈ,
ਲੈ ਵੀ ਲੈ ਕਿਹ ਸੇਲਾ। ਇਹ ਕਿੰਨੇ ਰੁਪਈਆਂ ਦਾ ਵੇਚਣਾ ਜੀ? ਢਾਈ ਕੁ ਮਹੀਨੇ ਦਾ ਬੱਚਾ ਹੋਊਗਾ। ਹੈਂ।
ਇਹ ਬੱਚਾ ਬਾਈ ਜੀ ਗਿਆਰਾਂ ਹਜ਼ਾਰ ਦਾ ਦਵਾਂਗੇ ਜੀ।
ਲੈ ਵੀ ਗਿਆਰਾਂ ਹਜ਼ਾਰ ਰੁਪਏ ਦਾ ਤਾਂ ਦੇਣਗੇ ਬਾਈ। ਬਰੀਡਰ ਚੰਗਾ ਬਣੂ ਬਰੀਡਰ?
ਬਾਈ ਟੌਪ ਦੇ ਬਰੀਡਰ ਦਾ ਬੱਚਾ, ਇਹਦਾ ਬੰਦਾ ਘਰੋਂ ਆ ਕੇ ਆਪਣੇ ਕੋਲੋਂ ਤਸੱਲੀ ਨਾਲ ਦੇਖ ਕੇ ਜਾਨਵਰ ਚ, ਇਹ ਨਹੀਂ ਹੈ ਵੀ ਦੱਸਿਆ ਹੋਰ ਬੱਕਰੀ ਦਾ ਨਿਕਲੂ ਹੋਰ ਦਾ।
ਅੱਛਾ ਅੱਛਾ, ਬਣੂਗਾ ਗਾਰੰਟੀ ਨਾਲ ਹੈਂ?
ਬਿਲਕੁਲ ਬਾਈ ਬਿਲਕੁਲ। ਹੁਣ ਤੁਸੀਂ ਨੇ ਵੱਡਾ ਬਰੀਡਰ ਦੇਖ ਹੀ ਲਿਆ ਆਪਣੇ ਕੋਲੇ ਜਿਹੜਾ ਬੱਚਾ ਹੈਗਾ।
ਠੀਕ ਆ ਜੀ, ਸਹੀ ਗੱਲ ਹੈ, ਸਹੀ ਗੱਲ ਆ ਬਾਈ। ਖੁਰਾਕ ਪਾਵੇ ਜਿਹੜੀ ਮੇਨ ਗੱਲ ਹੈ ਨਾ, ਖੁਰਾਕ ਦੇ ਸਿਰ ਤੇ ਆ।
ਬਿਲਕੁਲ ਬਾਈ, ਖੁਰਾਕ ਦੇ ਸਿਰ ਤੇ ਹੀ ਚੱਲਣਾ ਸਾਰੇ ਕੰਮ ਨੇ।
ਇਹਦੀ ਮਾਂ ਘਰ ਖੜੀ ਆ, ਬਿਆਲੀ ਤਰਤਾਲੀ ਇੰਚ ਮਾਂ ਦੀ ਹਾਈਟ ਹੈ।
ਸਹੀ ਗੱਲ ਆ ਬਾਈ। ਬਿਆਲੀ ਤਰਤਾਲੀ ਇੰਚ ਹੀ ਲੈ ਵੀ, ਤਰਤਾਲੀ ਇੰਚ ਹਾਈਟ ਆ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਹੋਊਗਾ ਵੀ ਤਿੰਨ ਢਾਈ ਤਿੰਨ ਮਹੀਨੇ ਦਾ।
ਇਹ ਬਾਈ ਜੀ ਹਾਂ, ਸਵਾ ਕੁ ਦੋ ਮਹੀਨੇ ਦੇ ਟੇ ਸੱਟ।
ਸਵਾ ਕੁ ਦੋ।
ਸਵਾ ਦੋ ਮਹੀਨੇ ਵਾਸਤੇ ਹੋਣਾ, ਠੀਕ ਆ।
ਹਾਂ ਜੀ ਹਾਂ, ਸਵਾ ਦੋ ਦੇ ਆਸਟ।
ਬਾਈ ਨੰਬਰ ਬੋਲ ਦਿਓ ਇੱਕ ਵਾਰੀ ਜੀ।
ਨੰਬਰ ਆਪਣਾ ਅਠੱਤਰ ਇੱਕ ਸੌ ਤਰਤਾਲੀ ਜੀ, ਤਰਤਾਲੀ ਨੌ ਸੌ ਉੱਨੀ ਜੀ।
ਹਾਂਜੀ, ਹੋਰ ਇੱਕ ਇੱਕ ਵਾਰ ਹੋਰ ਬੋਲ।
ਅਠੱਤਰ ਇੱਕ ਸੌ ਤਰਤਾਲੀ ਤਰਤਾਲੀ ਨੌ ਸੌ ਉੱਨੀ ਜੀ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਆ ਬਾਈ।
ਠੀਕ ਹੈ ਵੀਰੇ, ਧੰਨਵਾਦ ਆ, ਦਿੰਦੇ ਆ ਮੌਕਾ ਤੁਹਾਨੂੰ ਕਿਸੇ ਟਾਈਮ ਘਰੇ ਆ ਕੇ ਜ਼ਰੂਰ ਵੀਡੀਓ ਬਣਾਉਣੀ ਆ ਇੱਕ ਯਾਰ, ਪੂਰੇ ਫਾਰਮ ਦੀ ਵਿਜ਼ਿਟ ਕਰਾਉਣੀ ਆ।
ਜ਼ਰੂਰ ਬਾਈ, ਜ਼ਰੂਰ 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 ਵੀਰੇ, ਜ਼ਰੂਰ। ਧੰਨਵਾਦ ਬਾਈ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਹੈ ਧੂਰੀ ਵਾਲੇ ਵੀਰ ਹੋਣਾ ਦਾ।
ਓਕੇ ਬਾਈ। ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਜਾਣਕਾਰੀ ਬਾਈ ਜੀ ਤੋਂ ਲੈਣੀ ਹੋਊਗੀ। ਬਾਕੀ ਆਹ ਬੱਕਰਾ ਸੇਲ ਤੇ ਆ ਨਾ ਬਾਈ, ਇਹ ਬਣਨ ਵਾਲਾ ਬੱਚਾ ਹੈਗਾ,
ਬਾਕੀ ਹਾਂ ਬਾਕੀ ਬਾਈ ਬਾਈ ਪੱਚੀ ਬੱਚੇ ਘਰੇ ਨੇ, ਉਹ ਛੋਟੇ ਨੇ ਹਜੇ।
ਬੱਚੇ ਹੋਰ ਉਸੇ ਬਰੀਡਰ ਦੇ ਨੇ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ, ਤਿੰਨੇ ਬਰੀਡਰ ਸੀਗੇ ਆਪਣੇ ਕੋਲੇ, ਤਿੰਨੇ ਟੌਪ ਦੇ ਨੇ, ਯਾਨੀ ਕਿ ਇਹ ਵੱਡਾ ਪਾਇਆ ਆਪਾਂ ਨੇ।
ਹੂੰ ਅੱਛਾ,
ਹਾਂ, ਆਹ ਬੱਚਾ ਐਤਕੀ ਛੱਡਿਆ, ਇਹ ਤੋਂ ਝੋਲੀ ਹੁਣ ਇਹ ਤੋਂ ਲਿਆ, ਕੁਛ ਦੂਜੇ ਬੱਚਿਆਂ ਤੋਂ ਲਏ ਨੇ,
ਘਰੇ ਖੜਾ ਜੀ।
ਠੀਕ ਠੀਕ ਹੈ ਬਾਈ ਜੀ, ਧੰਨਵਾਦ ਜੀ, ਧੰਨਵਾਦ ਜੀ।
ਸਾਰੇ ਬੱਚੇ ਟੌਪ ਦੇ ਨੇ ਵੀਰੇ। ਹਾਂ ਠੀਕ, ਓਕੇ ਬਾਈ ਜੀ।